ਕਾਕਾ ਜੀ, ਜੇ ਕਿਸੇ ਨੇ ਵੋਟ ਨਹੀਂ ਪਾਉਣੀ ਬੇਸ਼ੱਕ ਨਾ ਪਾਓ, ਪਰ ਕਾਲੀਆਂ ਝੰਡੀਆਂ ਦਿਖਾਉਣ ਦਾ ਕੀ ਮਤਲਬ ਹੋਇਆ? ਇਹਨਾਂ ਤਿੱਖੇ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਹੈ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਅਕਾਲੀ ਉਮੀਦਵਾਰ ਗੁਲਜ਼ਾਰ ਸਿੰਘ ਰਾਣੀਕੇ ਨੂੰ ਕਾਲੀਆਂ ਝੰਡੀਆਂ ਵਿਖਾਉਣ ਬਾਰੇ ਪੁੱਛੇ ਸਵਾਲ ਉੱਤੇ ਇਹ ਸ਼ਬਦ ਬੋਲਦਿਆਂ ਵੱਡੇ ਬਾਦਲ ਨੇ ਇਸ ਨੂੰ ਕਾਂਗਰਸ ਦੀ ਚਾਲ ਦੱਸਿਆ।
ਉਹ ਜੀ ਇਹ ਜਿਹੜੇ ਕਾਲੀਆਂ ਝੰਡੀਆਂ ਵਿਖਾਉਣੀਆਂ, ਇਹਦਾ ਕੋਈ ਮਤਲਬ ਨਹੀਂ। ਤੁਸੀਂ ਵੋਟ ਨਹੀਂ ਦੇਣੀ ਨਾ ਦਿਓ, ਕਾਲੀਆਂ ਝੰਡੀਆਂ ਵਿਖਾਉਣ ਦਾ ਕੀ ਮਤਲਬ ਹੈ?
ਠੀਕ ਹੈ ਜੀ।
ਨਹੀਂ, ਉਹ ਬੇਅਦਬੀ ਦੇ ਰੋਸ ਨੂੰ ਲੈ ਕੇ ਅਕਾਲੀਆਂ ਨੂੰ ਟਾਰਗੇਟ ਕਿਉਂ ਕਰਦੇ ਆ ਜੀ?
ਉਹ ਨਹੀਂ, ਉਹਨਾਂ ਦਾ ਦੇਖੋ, ਮੈਂ ਸਮਝਦਾ ਇੱਕ ਝੂਠਾ ਪ੍ਰਾਪੇਗੰਡਾ, ਝੂਠੀ ਗੱਲ ਹੈ। ਕਾਂਗਰਸ ਜਿੰਨੀ ਤੱਕ ਕਿਸੇ ਨੇ ਕੀਤੀ ਨਹੀਂ ਦੁਨੀਆ 'ਚ। ਹਰਮੰਦਰ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖਤ ਤੇ ਕੀਤਾ, ਬੇਗੁਨਾਹ ਸਿੱਖਾਂ ਨੂੰ ਮਾਰਿਆ, ਆਪਣੀ ਪੀੜ੍ਹੀ ਹੇਠਾਂ ਤਾਂ ਸੋਟੀ ਮਾਰਨ।
ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਨੂੰ ਰੱਦ ਕਰਵਾਉਣ ਲਈ punjab ਤੋਂ ਸਰਬ ਪਾਰਟੀ ਦੇ ਆਗੂਆਂ ਵੱਲੋਂ ਚੋਣ ਕਮਿਸ਼ਨ ਨਾਲ ਮੁਲਾਕਾਤ ਕੀਤੀ ਗਈ ਸੀ, ਜਿਸ ਉੱਤੇ ਵੱਡੇ ਬਾਦਲ ਨੇ ਆਪਣਾ ਪੱਖ ਰੱਖਿਆ ਹੈ।
ਦੇਖੋ, ਇਹ ਇੱਕੋ ਹੀ ਇਹਨਾਂ ਦਾ ਹਿਸਾਬ ਕਿਤਾਬ ਹੈ, ਤੁਸੀਂ ਰੋਜ਼ ਸੁਣਦੇ ਹੋ। ਕਈ ਵਾਰੀ ਆਖਦੇ ਆਪਾਂ ਇਕੱਠੇ ਹੋ ਜਾਈਏ, ਕਈ ਵਾਰੀ ਆਖਦੇ ਨਹੀਂ ਹੁੰਦੇ, ਇਹ ਵਿੱਚੋਂ ਰਲੇ ਨੇ ਤੇ ਇਸ ਕਰਕੇ ਇਹਨਾਂ ਨੇ ਇੱਕ ਮੈਂ ਹੈਰਾਨ ਹਾਂ ਜੇ ਕੰਵਰ ਪ੍ਰਤਾਪ ਸਿੰਘ ਇੱਕ ਮੈਂਬਰ ਨਹੀਂ ਹੁੰਦਾ ਤਾਂ ਚੇਅਰਮੈਨ ਤਾਂ ਹੋਰ ਹੈ, ਮੈਂਬਰ ਵੀ ਹੋਰ ਹੈ।
ਹੂੰ। ਹੂੰ।
ਜਿਹੜੇ ਮੈਂਬਰ ਆ ਉਹਨਾਂ 'ਚੋਂ ਚਾਰ ਕੁ ਮੈਂਬਰ ਤਾਂ ਹਾਜ਼ਰ ਹੀ ਨੇ, ਉਹ ਆਪਦਾ ਕੰਮ ਕਰ ਲੈਣ ਜਿਹੜਾ ਕਰਨਾ।
ਠੀਕ ਹੈ। ਠੀਕ ਹੈ।
ਇਹਦਾ ਮਤਲਬ ਹੈ ਸਾਰਾ ਕੰਮ ਕੰਵਰ ਪ੍ਰਤਾਪ ਸਿੰਘ ਦੇ ਜ਼ਿੰਮੇ ਹੈ ਔਰ ਕੰਵਰ ਪ੍ਰਤਾਪ ਸਿੰਘ ਦਾ ਸਾਰਿਆਂ ਨੂੰ ਪਤਾ ਵੀ ਉਹਦਾ ਕੀ ਰੋਲ ਹੈ।
ਠੀਕ ਹੈ।
ਦੱਸਣਯੋਗ ਹੈ ਕਿ ਪ੍ਰਕਾਸ਼ ਸਿੰਘ ਬਾਦਲ ਲੰਬੀ ਹਲਕੇ 'ਚ ਹੋਈਆਂ ਮੌਤਾਂ ਵਜੋਂ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਪੁੱਜੇ ਹੋਏ ਸਨ, ਜਿੱਥੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ 'ਚ ਉਹਨਾਂ ਨੇ ਇਹ ਬਿਆਨ ਦਿੱਤੇ। ਮੁਕਤਸਰ ਤੋਂ ਗੁਰਪ੍ਰਸਾਦ ਲਾਲੀ ਦੀ report, TV Punjab.